ਆ ਸ਼ੀਸ਼ੇ ਲਾਏ ਕੱਚੇ, ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਹ ਪ੍ਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹੋਣ, ਤੰਦਰੇ ਹੋਣ, ਲੱਗੇ ਆ ਕਿਤੇ ਤੇ ਕੋਈ ਵੀ ਅੰਦਰ ਆ ਜਾਊਗਾ।
ਤੇ
ਕਿੰਨੇ ਪੈਸੇ ਲਾਏ ਬਿਲਡਿੰਗ ਤੇ ਗੁਰਦੁਆਰੇ? ਸਾਢੇ ਪੰਜ ਕਰੋੜ ਲਾ ਸਕਦੇ ਆਪਾਂ ਤੇ ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ? ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਤੋਂ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਪਰ ਤੁਹਾਡੇ ਤੋਂ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ। ਆ ਸ਼ੀਸ਼ੇ ਲਾਏ ਕੱਚੇ, ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਹ ਪ੍ਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹੋਣ, ਤੰਦਰੇ ਹੋਣ, ਲੱਗੇ ਆ ਕਿਤੇ ਤੇ ਕੋਈ ਵੀ ਅੰਦਰ ਆ ਜਾਊਗਾ। ਫੇਰ ਜਦੋਂ ਪਤਾ ਸੀ ਵੀ ਉਹ ਲਾਗੇ ਬੰਦਾ ਕੋਈ ਡੰਮ ਚਲਾ ਰਿਹਾ ਆਪਣਾ, ਤੇ ਉਹਨੇ ਸ਼ਾਇਦ ਕੋਈ ਕਹਿੰਦੇ ਪਹਿਲਾਂ ਕਿਹਾ ਵੀ,
ਦਸ ਦਿਨ ਪਹਿਲਾਂ ਇਹਨਾਂ ਨੂੰ ਵਾਰਨਿੰਗ ਦੇ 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 ਕੇ ਗਿਆ ਉਹ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਹੈ?
ਸਾਡੇ ਕੋਲ ਆਏ ਸੀ ਬਾਬਾ ਜੀ, ਸਾਡੇ ਕੋਲ ਆਏ ਸੀ, ਉਹਨਾਂ ਦੇ ਬੱਚੇ ਦੀ ਸ਼ਾਦੀ ਸੀ। ਸਾਡੇ ਕੋਲ ਆਏ ਵੀ ਅਸੀਂ ਮਹਾਰਾਜ ਦਾ ਸਰੂਪ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਅਸੀਂ ਨਹੀਂ ਦੇ ਸਕਦੇ, ਜਦੋਂ ਤੱਕ ਤੁਸੀਂ ਮਹਾਰਾਜ ਦੇ ਅੰਗ ਹੋ ਕੇ, ਸਾਹਮਣੇ ਹੋ ਕੇ ਸਾਮੀ ਮਾਫੀ ਨਹੀਂ ਮੰਗਦੇ, ਆਪਣਾ ਡੇਰਾ ਬੰਦ ਨਹੀਂ ਕਰਦੇ, ਉਦੋਂ ਤੱਕ ਸਾਨੂੰ ਕੋਈ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਇਹ ਗੱਲ ਸਾਡੇ ਨਾਲ ਹੋਈ।
ਚਲੋ ਇਹ ਗੱਲ ਹੋਈ, ਉਸ ਤੋਂ ਬਾਅਦ ਆਪਾਂ ਕੋਈ ਸਾਵਧਾਨੀ ਕੀਤੀ ਗੁਰਦੁਆਰੇ ਦੀ?
ਭਾਈ
ਆਪਾਂ ਆਰਾਮ ਦੇ ਨਾਲ ਘਰਾਂ ਜਾ ਕੇ ਸੌਂਦੇ ਆ।
ਇੱਥੇ ਸੇਵਾਦਾਰ ਵੀ ਆ ਬਾਬਾ ਜੀ ਰੱਖੇ ਆ ਤੇ ਬਾਬਾ ਜੀ ਵੀ ਨਾਲ ਸੌਂਦੇ ਨੇ ਤੇ
ਕਿੰਨੇ ਪੈਸੇ ਲਾਏ ਬਿਲਡਿੰਗ ਤੇ ਗੁਰਦੁਆਰੇ ਦੇ ਤੁਸੀਂ?
ਸਾਡੇ ਕੰਮ।
ਸਾਢੇ ਪੰਜ ਕਰੋੜ ਲਾ ਸਕਦੇ ਆਪਾਂ ਤੇ ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ? ਆ ਇੰਨਾ ਤੁਸੀਂ ਦਿਖਾਵਾ ਕੀਤਾ ਉਦਾਂ। ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਤੋਂ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ। ਪਰ ਤੁਹਾਡੇ ਤੋਂ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ।